ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਫੈਕਟ ਉੱਤੇ। ਸੋ ਗੱਲਬਾਤ ਅੱਜ ਦੀ ਬੜੀ ਹੀ ਹਾਸੇ ਵਾਲੀ ਹੈ ਤੇ ਬੜੀ ਹੀ ਦਿਲਚਸਪ ਹੈ। ਦੋਸਤੋ, ਅੱਜ ਤੋਂ 100-150 ਸਾਲ ਪਹਿਲਾਂ ਪੁਲਿਸ ਕੋਲ ਕਿੱਦਾਂ ਦੇ ਅਜੀਬੋ ਗਰੀਬ ਕੇਸ ਦਰਜ ਹੁੰਦੇ ਸੀ, ਸੁਣ ਕੇ ਤੁਹਾਡਾ ਹਾਸਾ ਨਹੀਂ ਬੰਦ ਹੋਣਾ। ਔਰ ਕੀ ਕੀ ਚੱਕਰਬਾਜ਼ੀਆਂ ਪੈਂਦੀਆਂ ਰਹੀਆਂ ਉਦੋਂ, ਹੈਰਾਨੀ ਹੋਊਗੀ ਸੁਣ ਕੇ। ਸਾਰੀ ਵੀਡੀਓ ਸੁਣਿਓ, ਆਨੰਦ ਆ ਜਾਊਗਾ। ਔਰ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ ਤੇ ਚੈਨਲ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕਰਿਆ, ਉਹ ਸਾਰੇ ਜਣੇ ਕਰ ਲਓ ਬਾਈ ਬਣ ਕੇ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਔਰ ਇਹ ਵੀਡੀਓ ਆਪਾਂ ਨੇ BBC ਤੋਂ ਲਈ ਹੈ। BBC ਉੱਤੇ ਜਿਹੜੀ ਜਾਣਕਾਰੀ ਹੈ, ਉਹ ਦੱਸ ਰਹੇ ਹਾਂ ਤੁਹਾਨੂੰ ਆਪਾਂ। ਦੋਸਤੋ, ਜਨਵਰੀ 1876 ਦੀ ਇੱਕ ਠੰਡੀ ਰਾਤ ਨੂੰ ਦੋ ਥੱਕੇ ਹੋਏ ਯਾਤਰੀਆਂ ਨੇ ਦਿੱਲੀ ਦੇ ਸਬਜ਼ੀ ਮੰਡੀ ਇਲਾਕੇ 'ਚ ਮੁਹੰਮਦ ਖਾਨ ਦੇ ਘਰ ਦਾ ਦਰਵਾਜ਼ਾ ਖੜਕਾਇਆ। ਸਬਜ਼ੀ ਮੰਡੀ ਇਲਾਕਾ ਦਿੱਲੀ ਦਾ ਸੰਘਣੀ ਵਸੋਂ ਵਾਲਾ ਇੱਕ ਤੰਗ ਗਲੀਆਂ ਵਾਲਾ ਇਲਾਕਾ ਏ, ਜਿੱਥੇ ਜਾ ਕੇ ਕੋਈ ਸੌਖਾ ਹੀ ਗੁੰਮ ਹੋ ਸਕਦਾ, ਇੰਨਾ ਔਖਾ ਏ। ਤਾਂ ਇਹਨਾਂ ਮੁਸਾਫਰਾਂ ਨੇ ਮੁਹੰਮਦ ਖਾਨ ਨੂੰ ਬੜਾ ਸਤਿਕਾਰ ਨਾਲ ਪੁੱਛਿਆ ਕਿ ਕੀ ਉਹ ਉਹਨਾਂ ਦੇ ਘਰ ਰਾਤ ਰੁਕ ਸਕਦੇ ਨੇ। ਖਾਨ ਵਿਚਾਰੇ ਨੇ ਪੂਰਨ ਦਿਆਲਤਾ ਦੇ ਨਾਲ ਮੁਸਾਫਰਾਂ ਨੂੰ ਆਪਣੇ ਘਰ ਰਹਿਣ ਦੀ ਇਜਾਜ਼ਤ ਦੇ ਦਿੱਤੀ। ਅਗਲੀ ਸਵੇਰ ਖਾਨ ਕੀ ਦੇਖਦਾ, ਦੋਵੇਂ ਮੁਸਾਫਰ ਗਾਇਬ ਸਨ ਤੇ ਉਹਨਾਂ ਦੇ ਨਾਲ ਹੀ ਉਹ ਚਾਦਰ ਵੀ ਗਾਇਬ ਸੀ ਜੋ ਖਾਨ ਨੇ ਉਹਨਾਂ ਨੂੰ ਸੌਣ ਲਈ ਦਿੱਤੀ ਸੀ। ਖਾਨ ਸਮਝ ਗਿਆ ਕਿ ਉਹਨਾਂ ਦੇ ਘਰ ਚੋਰੀ ਹੋਈ ਸੀ। ਲਗਭਗ 200-150 ਸਾਲ ਪਹਿਲਾਂ ਵਾਪਰੀ ਇਹ ਘਟਨਾ ਦਿੱਲੀ 'ਚ ਰਿਪੋਰਟ ਹੋਏ ਕੁਝ ਸ਼ੁਰੂਆਤੀ ਅਪਰਾਧਾਂ ਵਿੱਚੋਂ ਇੱਕ ਹੈ। ਅਜਿਹੇ ਹੀ ਅਪਰਾਧਾਂ ਦੇ ਰਿਕਾਰਡ ਦਿੱਲੀ ਪੁਲਿਸ ਦੀ ਵੈਬਸਾਈਟ ਉੱਪਰ ਪਿਛਲੇ ਮਹੀਨੇ ਹੀ ਅਪਡੇਟ ਕੀਤੇ ਗਏ ਨੇ ਔਰ ਸ਼ੁੱਧ ਉਰਦੂ 'ਚ ਲਿਖੀਆਂ ਹੋਈਆਂ ਰਿਪੋਰਟਾਂ ਹੈ ਜਿਹੜੀਆਂ ਪੁਲਿਸ ਕੋਲ ਆਈਆਂ। ਤਾਂ ਦੋਸਤੋ, ਅਜਿਹੀਆਂ ਹੋਰ 29 ਪੁਲਿਸ ਰਿਪੋਰਟਾਂ ਦੇ ਲਿਖੇ ਮਾਮਲੇ ਇਹਨਾਂ ਪੁਰਾਲੇਖੀ ਪੁਲਿਸ ਰਿਪੋਰਟਾਂ ਦੇ ਨਸ਼ਰ ਹੋਣ ਨਾਲ ਸਾਹਮਣੇ ਆਏ ਹੈ। ਇਹ ਰਿਪੋਰਟਾਂ ਦਿੱਲੀ ਦੇ ਪ੍ਰਮੁੱਖ ਪੁਲਿਸ ਥਾਣੇ ਸਬਜ਼ੀ ਮੰਡੀ, ਮਹਿਰੌਲੀ, ਕੋਤਵਾਲੀ, ਸਦਰ ਬਾਜ਼ਾਰ ਅਤੇ ਨਾਂਗਲੋਈ ਦੇ ਵਿੱਚ 1861 ਤੋਂ ਸੰਨ 1900 ਤੱਕ ਦੇ ਅਰਸੇ ਦੌਰਾਨ ਦਰਜ ਹੋਈਆਂ ਸਨ ਇਹ ਰਿਪੋਰਟਾਂ ਪੁਲਿਸ ਕੋਲ। ਖੈਰ, ਮੁਹੰਮਦ ਖਾਨ ਦੇ ਮਾਮਲੇ 'ਚ ਪੁਲਿਸ ਨੇ ਚੋਰਾਂ ਨੂੰ ਭਾਈ ਫੜ ਲਿਆ ਤੇ ਚੋਰੀ ਦੇ ਕੇਸ 'ਚ 3 ਮਹੀਨਿਆਂ ਦੀ ਫਿਰ ਉਹਨਾਂ ਨੂੰ ਭਾਈ ਜੇਲ੍ਹ ਹੋਈ। ਇਹ ਸੀ ਪਹਿਲੀ ਸ਼ਿਕਾਇਤ ਖਾਨ ਮੁਹੰਮਦ ਵੱਲੋਂ ਦਰਜ ਕਰਵਾਈ ਗਈ, ਜਿਹਦੀਆਂ ਚੋਰ ਚਾਦਰਾਂ ਲੈ ਗਏ ਚੱਕ ਕੇ ਰਾਤ ਨੂੰ। ਹੁਣ ਦੋਸਤੋ, ਮੂਲ ਰੂਪ ਦੇ ਵਿੱਚ ਬੜੀ ਹੀ ਸ਼ੁੱਧ ਉਰਦੂ 'ਚ ਲਿਖੀਆਂ ਇਹਨਾਂ ਰਿਪੋਰਟਾਂ 'ਚ ਅਰਬੀ ਅਤੇ ਫਾਰਸੀ ਦੇ ਵੀ ਬੜੇ ਸ਼ਬਦ ਹੈ। ਇਹਨਾਂ FIR, ਜਿਹੜੀਆਂ FIR ਇਹ, ਇਹਨਾਂ ਦਾ ਅਨੁਵਾਦ ਫਿਰ ਦਿੱਲੀ ਪੁਲਿਸ ਨੇ ਅਸਿਸਟੈਂਟ ਕਮਿਸ਼ਨਰ ਰਜਿੰਦਰ ਸਿੰਘ ਕਾਲਕਲ ਦੀ ਅਗਵਾਈ ਵਾਲੀ ਇੱਕ ਟੀਮ ਨੇ ਕੀਤਾ।
ਉਹਨਾਂ ਨੇ ਹਰੇਕ ਕੇਸ ਦੀ ਖੁਦ ਫਿਰ ਚਿੱਤਰਕਾਰੀ ਵੀ ਕੀਤੀ ਨਾਲ। ਹਾਂਜੀ, ਕਾਲਕਲ ਨੇ BBC ਨੂੰ ਦੱਸਿਆ ਕਿ ਰਿਕਾਰਡਾਂ ਨੇ ਜਿਵੇਂ ਉਹਨਾਂ ਨਾਲ ਆਪ ਗੱਲ ਕੀਤੀ, ਇੱਦਾਂ ਮਹਿਸੂਸ ਹੁੰਦਾ ਸੀ। ਉਹ ਕਹਿੰਦਾ ਕਿ ਇਹਨਾਂ ਰਿਕਾਰਡਾਂ ਨੇ ਉਹਨਾਂ ਨੂੰ ਅਜਿਹੇ ਸ਼ਹਿਰ ਦੇ ਵਸਨੀਕਾਂ ਦੇ ਜੀਵਨ ਬਾਰੇ ਦਿਲਚਸਪ ਜਾਣਕਾਰੀ ਦਿੱਤੀ ਜੋ ਜਿੱਤਾਂ ਅਤੇ ਤਬਦੀਲੀਆਂ ਦੀਆਂ ਲਹਿਰਾਂ ਦੇ ਦੌਰ 'ਚ ਵੀ ਬਚੇ ਰਹਿਣ 'ਚ ਕਾਮਯਾਬ ਰਹੇ ਸਨ। ਹੁਣ ਅਜਬ ਗਜਬ ਰਿਪੋਰਟਾਂ। ਉਹ ਕਹਿੰਦੇ ਆ ਕਿ ਇਹ ਫਾਈਲਾਂ ਅਤੀਤ ਤੇ ਵਰਤਮਾਨ ਦੋਵਾਂ ਲਈ ਇੱਕ ਖਿੜਕੀ ਵਾਂਗ ਹੈ। ਬਹੁਤੀਆਂ ਸ਼ਿਕਾਇਤਾਂ ਛੋਟੀਆਂ-ਮੋਟੀਆਂ ਚੋਰੀਆਂ ਨਾਲ ਸੰਬੰਧਿਤ ਨੇ, ਜਿਵੇਂ ਸੰਤਰਿਆਂ ਦੀ ਚੋਰੀ, ਚਾਦਰਾਂ ਦੀ ਚੋਰੀ ਤੇ ਕੁਲਫੀਆਂ ਦੀ ਚੋਰੀ। ਉਹਨਾਂ 'ਚ ਇੱਕ ਹਾਸੋਹੀਣਾ ਵਿਅੰਗ ਹੈ। ਉਹ ਇੱਦਾਂ ਹੈ ਵੀ ਕਿਸੇ ਤਰ੍ਹਾਂ ਇੱਕ ਗਰੋਹ ਸੀ ਜਿਹਨੇ ਇੱਕ ਆਜੜੀ ਨੂੰ ਘੇਰਿਆ ਹੋਇਆ ਵਿਚਾਰੇ ਨੂੰ, ਉਹਦੇ ਥੱਪੜ ਮਾਰਿਆ ਤੇ ਉਹਦੀਆਂ 110 ਬੱਕਰੀਆਂ ਖੋਹ ਕੇ ਲੈ ਗਏ। ਦੱਸੋ। ਤਾਂ ਇੱਕ ਚੋਰ ਨੇ ਇੱਕ ਚਾਦਰ ਚੋਰੀ ਕਰ ਲਈ ਤੇ ਮਸਾਂ ਹੀ 40 ਕੁ ਕਦਮਾਂ ਦੀ ਦੂਰੀ ਤੋਂ ਉਹ ਫੜਿਆ ਗਿਆ। ਇੱਕ ਬੰਦਾ ਬੋਰੀਆਂ ਦੀ ਰਾਖੀ ਬੈਠਾ ਸੀ, ਠੱਗਾਂ ਨੇ ਉਹਨੂੰ ਜਿੱਥੇ ਪੈਂਦੀਆਂ ਪੈਣ ਵਾਲੇ ਹਿਸਾਬ ਨਾਲ ਕੁੱਟਿਆ। ਉਹ ਤੋਂ ਉਹਦਾ ਇੱਕ ਖੁੱਸਾ, ਪੈਰ ਦੀ ਇੱਕ ਜੁੱਤੀ, ਪੂਰਾ ਜੋੜਾ ਵੀ ਨਹੀਂ, ਇੱਕ ਜੁੱਤੀ ਲੈ ਗਏ ਉਹਦੀ, ਇੱਕ ਗਦੈਲਾ ਖੋਹ ਕੇ ਭੱਜ ਗਏ। ਦੱਸ ਹੈਂ, ਇਹੋ ਜਿਹੀ ਰਿਪੋਰਟਾਂ ਦਰਜ ਹੋਈਆਂ। ਤਾਂ ਹੁਣ 1860 ਤੇ 1900 ਦਾ ਸਮਾਂ ਦਿੱਲੀ ਦੇ ਇਤਿਹਾਸ ਦਾ ਬੜਾ ਨਾਜ਼ੁਕ ਦੌਰ ਮੰਨਿਆ ਜਾਂਦਾ ਦੋਸਤੋ। ਇਹ ਉਹ ਸਮਾਂ ਸੀ ਜਦੋਂ 1857 ਦੇ ਵਿਦਰੋਹ ਤੋਂ ਬਾਅਦ ਮੁਗਲੀਆ ਸਲਤਨਤ ਦਾ ਪਤਨ ਹੋ ਗਿਆ ਸੀ। ਕਾਨੂੰਨ ਲਾਗੂ ਕਰਨ ਵਾਲਿਆਂ ਦੀ ਗੈਰ ਮੌਜੂਦਗੀ ਵਿੱਚ ਛੋਟੇ-ਮੋਟੇ ਚੋਰ ਉਚੱਕੇ ਖੁੱਲ੍ਹੇਆਮ ਘੁੰਮ ਰਹੇ ਸੀ, ਯਾਨੀ ਕਿ ਇਹਨਾਂ ਨੂੰ ਮੌਜਾਂ ਹੋ ਗਈਆਂ। ਤਾਂ ਜਿਹੜੇ ਸ਼ਹਿਰ ਦੇ ਚਾਰੇ ਪਾਸੇ ਕਦੇ ਮੁਗਲੀਆ ਸਲਤਨਤ ਦੀ ਸ਼ਾਨੋ ਸ਼ੌਕਤ, ਸੂਫੀ ਸ਼ਰਧਾ ਤੇ ਬਾਗਾਂ ਦਾ ਜਲਾਓ ਬਿਖਰਿਆ ਹੁੰਦਾ ਸੀ, ਹੁਣ ਉਹ ਤਿਆਗਿਆ ਹੋਇਆ ਤੇ ਲੁੱਟਿਆ ਪਿਟਿਆ ਪਿਆ ਸੀ। ਕਲਾਕਾਰ ਤੇ ਇਤਿਹਾਸਕਾਰ ਮੁਹੰਮਦ ਫਾਰੂਕੀ ਕੋਈ ਗੰਭੀਰ ਜੁਰਮ ਨਾ ਹੋਣ ਦਾ ਇੱਕ ਸੰਭਾਵੀ ਕਾਰਨ ਦੱਸਦਾ ਕਿ ਲੋਕ, ਯਾਨੀ ਕਿ ਚੋਰ, ਸ਼ਾਇਦ ਨਵੇਂ ਸਥਾਪਿਤ ਹੋਏ ਬ੍ਰਿਟਿਸ਼ ਸ਼ਾਸਕਾਂ ਤੋਂ ਬਹੁਤ ਜ਼ਿਆਦਾ ਡਰ ਗਏ ਸਨ। ਅੰਗਰੇਜ਼ ਸਰਕਾਰ ਨੇ ਵਿਦਰੋਹ ਕੁਚਲਣ ਮਗਰੋਂ ਬਹੁਤ ਸਾਲ ਡੰਡੇ ਦੇ ਜ਼ੋਰ ਨਾਲ ਰਾਜ ਕੀਤਾ ਸੀ। ਮਰਦਾਂ, ਔਰਤਾਂ ਤੇ ਬੱਚਿਆਂ ਦਾ ਬੇਰਹਿਮੀ ਨਾਲ ਬੇਕਿਰਕ ਕਤਲੇਆਮ ਕੀਤਾ ਗਿਆ। ਬਹੁਤ ਸਾਰੇ ਲੋਕਾਂ ਨੂੰ ਦਿੱਲੀ ਹਮੇਸ਼ਾ ਲਈ ਛੱਡ ਕੇ ਆਸ-ਪਾਸ ਦੇ ਇਲਾਕਿਆਂ 'ਚ ਪਲਾਇਨ ਕਰਨ ਲਈ ਮਜਬੂਰ ਕੀਤਾ ਗਿਆ ਸੀ। ਇਹਨਾਂ ਲੋਕਾਂ ਨੇ ਫਿਰ ਇਹਨਾਂ ਇਲਾਕਿਆਂ 'ਚ ਆਪਣੀਆਂ ਰਹਿੰਦੀਆਂ ਜ਼ਿੰਦਗੀਆਂ ਅੱਤ ਦੀ ਗਰੀਬੀ 'ਚ ਬਸਰ ਕੀਤੀਆਂ। ਜੋ ਲੋਕ ਦਿੱਲੀ 'ਚ ਟਿਕੇ ਰਹਿਣ 'ਚ ਸਫਲ ਹੋ ਵੀ ਗਏ, ਉਹ ਮੌਤ ਦੇ ਨਿਰੰਤਰ ਭੈ 'ਚ ਰਹੇ। ਉਹਨਾਂ ਨੂੰ ਕਿਸੇ ਵੀ ਸਮੇਂ ਗੋਲੀ ਮਾਰੀ ਜਾ ਸਕਦੀ ਸੀ ਜਾਂ ਫਾਹੇ ਲਾਇਆ ਜਾ ਸਕਦਾ ਸੀ। ਇਹ ਕਤਲੇਆਮ ਦਾ ਸਮਾਂ ਸੀ। ਲੋਕਾਂ ਉੱਤੇ ਬੇਹਿਸਾਬ ਤਸ਼ੱਦਦ ਇੰਨੀ ਬੇਰਹਿਮੀ ਨਾਲ ਢਾਇਆ ਗਿਆ ਕਿ ਉਹ ਸਾਲਾਂ ਤੱਕ ਸਦਮੇ 'ਚ ਰਹੇ।
ਫਰੂਕੀ ਦੱਸਦਾ ਕਿ ਹੋਰ ਸ਼ਹਿਰਾਂ ਜਿਵੇਂ ਕਿ ਕੋਲਕਾਤਾ, ਤਤਕਾਲੀ ਕਲਕੱਤਾ, ਤੇ ਆਧੁਨਿਕ ਬ੍ਰਿਟਿਸ਼ ਪੁਲਿਸ ਪ੍ਰਣਾਲੀ ਕਾਫੀ ਪਹਿਲਾਂ ਸਥਾਪਿਤ ਹੋ ਚੁੱਕੀ ਸੀ। ਉੱਥੇ ਹੀ ਦਿੱਲੀ 'ਚ ਪੁਰਾਣੀ ਮੁਗਲ ਕਾਲ 'ਚ ਕਾਇਮ ਕੀਤੀ ਗਈ ਪੁਲਿਸ ਪ੍ਰਣਾਲੀ ਹੀ ਜਾਰੀ ਸੀ ਦਿੱਲੀ ਮਾ। ਉਹਨੂੰ ਪੂਰੀ ਤਰ੍ਹਾਂ ਭੰਗ ਕਰਨਾ ਜਾਂ ਬਦਲਣਾ ਬੜਾ ਮੁਸ਼ਕਲ ਕੰਮ ਸੀ। ਇਸ ਲਈ ਰਿਕਾਰਡਾਂ 'ਚ ਵਖਰੇਵਿਆਂ ਦਾ ਹੋਣਾ ਵੀ ਸੁਭਾਵਿਕ ਸੀ। ਦਿੱਲੀ 'ਚ ਅਪਰਾਧ ਦੇ ਲਗਭਗ 150 ਸਾਲ ਪੁਰਾਣੇ ਰਿਕਾਰਡ ਸਾਹਮਣੇ ਆਏ। ਹਾਂਜੀ, ਤਾਂ ਹੁਣ ਦੋਸਤੋ ਇਹ ਰਿਕਾਰਡ ਸਾਹਮਣੇ ਆਏ ਕਿਵੇਂ? ਤਾਂ ਦਿੱਲੀ ਦੇ ਪੁਲਿਸ ਅਜਾਇਬ ਘਰ 'ਚ ਰੱਖੇ ਇਹ ਰਿਕਾਰਡ ਪਿਛਲੇ ਸਾਲ ਮੁੜ ਸਾਹਮਣੇ ਆਏ। ਕਾਲਕਲ ਸੀ ਜਿਹੜਾ ਉਸ ਸਮੇਂ ਅਜਾਇਬ ਘਰ ਦੇ ਸਮਾਨ ਦੀ ਸਾਂਭ ਸੰਭਾਲ ਤੇ ਖੋਜ ਦਾ ਇੰਚਾਰਜ ਸੀ। ਉਹਨੇ ਦੱਸਿਆ ਕਿ ਉਹਨਾਂ ਨੂੰ ਇਹ ਰਿਕਾਰਡ ਇੱਕ ਦਿਨ ਉਦਾਂ ਹੀ ਧੂੜ ਘੱਟੇ ਨਾਲ ਭਰੇ ਰਿਕਾਰਡਾਂ ਦੀ ਸਾਂਭ ਸੰਭਾਲ ਦੌਰਾਨ ਨਜ਼ਰ ਪਏ। ਉਹ ਕਹਿੰਦਾ, ਮੈਂ ਸੈਂਕੜੇ ਪੁਲਿਸ ਰਿਪੋਰਟਾਂ ਪਈਆਂ ਦੇਖੀਆਂ। ਜਦ ਮੈਂ ਪੜ੍ਹੀਆਂ ਤਾਂ ਦੇਖਿਆ ਕਿ ਕਿਵੇਂ ਲਗਭਗ 200 ਸਾਲ ਬਾਅਦ ਵੀ ਇਹਨਾਂ ਦੇ ਰੂਪ ਫਾਰਮੈਟ ਵਿੱਚ ਕੋਈ ਬਦਲਾਅ ਨਹੀਂ ਆਇਆ। ਕਾਲਕਲ ਕਹਿੰਦਾ ਕਿ ਉਹ ਅਪਰਾਧਾਂ ਦੀ ਮਾਸੂਮੀਅਤ ਨੂੰ ਬਹੁਤ ਹੈਰਾਨ ਹੋਏ ਦੇਖ ਕੇ। ਇਹ ਇੱਕ ਅਜਿਹਾ ਸਮਾਂ ਸੀ ਜਦੋਂ ਸਿਗਾਰਾਂ, ਪਜਾਮਿਆਂ ਜਾਂ ਸੰਤਰਿਆਂ ਦੀ ਚੋਰੀ ਹੀ ਸਭ ਤੋਂ ਭਿਆਨਕ ਕਲਪਨਾ ਸੀ। ਫੇਰ ਵੀ ਇਹ ਦੇਖਦਿਆਂ ਕਿ ਬਹੁਤ ਨਿਗੂਣੇ ਜੁਰਮ ਪੁਲਿਸ ਕੋਲ ਰਿਪੋਰਟ ਕੀਤੇ ਜਾ ਰਹੇ ਸਨ, ਇਹ ਕਤਈ ਨਹੀਂ ਕਿਹਾ ਜਾ ਸਕਦਾ ਕਿ ਭਿਆਨਕ ਅਪਰਾਧ ਹੋ ਹੀ ਨਹੀਂ ਰਹੇ ਸਨ। ਹਾਂਜੀ, ਕਾਲਕਲ ਦਾ ਕਹਿਣਾ ਕਿ ਕਤਲ ਵਰਗੇ ਭਿਆਨਕ ਅਪਰਾਧ ਤਾਂ 1861 ਵਿੱਚ ਹੀ ਰਿਪੋਰਟ ਹੋਣੇ ਸ਼ੁਰੂ ਹੋ ਗਏ ਸਨ। ਇਹ ਉਹ ਸਾਲ ਸੀ ਜਦੋਂ ਅੰਗਰੇਜ਼ਾਂ ਨੇ ਅਜੇ ਆਧੁਨਿਕ ਪੁਲਿਸ ਪ੍ਰਣਾਲੀ ਭਾਰਤੀ ਪੁਲਿਸ ਕਾਨੂੰਨ ਤਹਿਤ ਲਾਗੂ ਹੀ ਕੀਤੀ ਸੀ। ਉਹ ਦੱਸਦਾ ਕਾਲਕਲ ਕਹਿੰਦਾ, ਕਤਲ ਦੇ ਮੁਕੱਦਮੇ ਲੱਭਣਾ ਮੇਰੀ ਖੋਜ ਦਾ ਮੁੱਖ ਵਿਸ਼ਾ ਨਹੀਂ ਸੀ, ਪਰ ਮੈਨੂੰ ਯਕੀਨ ਹੈ ਕਿ ਉਹ ਵਾਪਰ ਜ਼ਰੂਰ ਰਹੇ ਸਨ। ਬਿਲਕੁਲ। ਬਹੁਤ ਸਾਰੀਆਂ ਸ਼ਿਕਾਇਤਾਂ ਦੇ ਨਤੀਜੇ ਲਿਖਿਆ ਗਿਆ ਨਤੀਜੇ 'ਚ ਕਿ ਪਤਾ ਨਹੀਂ ਲਗਾਇਆ ਜਾ ਸਕਦਾ, ਮਤਲਬ ਕਿ ਮੁਜਰਮ ਕਦੇ ਫੜਿਆ ਹੀ ਨਹੀਂ ਗਿਆ। ਜਦਕਿ ਦੂਜੇ ਕਈ ਜਿਵੇਂ ਕਿ ਖਾਨ ਵਰਗੇ ਕੇਸਾਂ 'ਚ ਦੇਖਿਆ ਕਿ ਫੌਰੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਫੜਿਆ ਵੀ ਗਿਆ ਸੀ। ਦੋਸ਼ੀਆਂ ਨੂੰ ਛੈਂਟੇ ਮਾਰਨ ਦੀ ਸਜ਼ਾ, ਯਾਨੀ ਕਿ ਕੋੜੇ ਮਾਰਨ ਦੀ ਸਜ਼ਾ ਤੋਂ ਲੈ ਕੇ ਡੰਡੇ ਨਾਲ ਕੁੱਟਣ ਜਾਂ ਕੁਝ ਹਫ਼ਤਿਆਂ ਤੋਂ ਲੈ ਕੇ ਕੁਝ ਮਹੀਨਿਆਂ ਤੱਕ ਦੀ ਕੈਦ ਦੀ ਸਜ਼ਾ ਵੀ ਦਿੱਤੀ ਜਾਂਦੀ ਸੀ। ਹੁਣ ਦਿੱਲੀ ਦੇ ਮਸ਼ਹੂਰ ਹੋਟਲ 'ਚ ਚੋਰੀ। ਅਜਿਹਾ ਇੱਕ ਅਪਰਾਧ ਦਿੱਲੀ ਦੇ ਮਸ਼ਹੂਰ ਇੰਪੀਰੀਅਲ ਹੋਟਲ 'ਚ ਵਾਪਰਿਆ ਸੀ। ਇਹ 1897 ਦਾ ਸਾਲ ਸੀ। ਹੋਟਲ ਦੇ ਇੱਕ ਖਾਨਸਾਮੇ ਨੂੰ ਅੰਗਰੇਜ਼ੀ 'ਚ ਲਿਖਿਆ ਇੱਕ ਸ਼ਿਕਾਇਤ ਪੱਤਰ ਦੇ ਕੇ ਸਬਜ਼ੀ ਮੰਡੀ ਪੁਲਿਸ ਸਟੇਸ਼ਨ ਭੇਜਿਆ ਗਿਆ। ਹੁਣ ਪੱਤਰ 'ਚ ਲਿਖਿਆ ਸੀ ਕਿ ਚੋਰਾਂ ਦੇ ਇੱਕ ਗਰੋਹ ਨੇ ਇੱਕ ਅਜਿਹੀ ਚੋਰੀ ਕੀਤੀ ਜਿਹਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਚੋਰਾਂ ਨੇ ਹੋਟਲ ਇੱਕ ਕਮਰੇ ਵਿੱਚੋਂ ਹੋਟਲ ਦੇ ਇੱਕ ਸ਼ਰਾਬ ਦੀ ਬੋਤਲ ਤੇ ਸਿਗਾਰਾਂ ਦੀ ਡੱਬੀ ਉਡਾ ਲਈ।
ਹੋਟਲ ਮੈਨੇਜਮੈਂਟ ਨੇ ਚੋਰਾਂ ਨੂੰ ਫੜਨ ਵਾਲੇ ਲਈ 10 ਰੁਪਏ ਦੀ ਇਨਾਮੀ ਰਾਸ਼ੀ ਦਾ ਵੀ ਐਲਾਨ ਕਰਤਾ ਸੀ। ਫਿਰ ਵੀ ਕੇਸ ਠੰਡੇ ਬਸਤੇ 'ਚ ਪੈ ਗਿਆ ਤੇ ਕਦੇ ਹੱਲ ਨਹੀਂ ਹੋਇਆ। ਕਾਲਕਲ ਦੱਸਦਾ, ਕਹਿੰਦਾ ਅੱਜ ਅਪਰਾਧ ਬੜਾ ਗੁੰਝਲਦਾਰ ਹੈ, ਉਹਨਾਂ ਨੂੰ ਸੁਲਝਾਉਣ 'ਚ ਮਹੀਨੇ ਜਾਂ ਸਾਲ ਲੱਗ ਸਕਦੇ, ਪਰ ਇਹ ਕਹਿੰਦੇ ਹੀ ਐ ਸੁਲਝਾਉਣ ਦਾ ਮਿੰਟਾਂ ਬਾਅਦ ਸੁਲਝਾ ਲੈਣਾ ਇਹ। ਸੋ ਖੈਰ ਇਹ ਨਹੀਂ ਆਪਾਂ ਗੱਲ ਕਰਦੇ ਹੁਣ, ਜੋ ਲਿਖਿਆ ਉਹੀ ਦੱਸਾਂਗੇ। ਕਹਿੰਦਾ ਉਦੋਂ ਜ਼ਿੰਦਗੀ ਬੜੀ ਸਧਾਰਨ ਸੀ। ਪਹਿਲਾਂ ਜਾਂ ਤਾਂ ਤੁਹਾਡੇ ਤੋਂ ਕੋਈ ਕੇਸ ਹੱਲ ਹੁੰਦਾ ਸੀ ਜਾਂ ਨਹੀਂ ਹੁੰਦਾ ਸੀ। ਹਾਲਾਂਕਿ ਕਾਲਕਲ ਤੇ ਉਹਨਾਂ ਦੀ ਟੀਮ ਹੁਣ ਤਾਂ ਆਪਣੇ ਸੰਗ੍ਰਹਿ ਉੱਪਰ ਬਹੁਤ ਖੁਸ਼ ਹੈ, ਪਰ ਉਹ ਦੱਸਦਾ ਕਿ ਤਰਜਮੇ ਦਾ ਸ਼ੁਰੂਆਤੀ ਕੰਮ ਬੜਾ ਖੁਸ਼ੀ ਦੇਣ ਵਾਲਾ ਨਹੀਂ ਸੀ। ਉਰਦੂ ਲਿਪੀ ਪੜ੍ਹਨ ਤੇ ਸਮਝਣ ਦੌਰਾਨ ਉਹ ਕਈ ਵਾਰ ਹੰਭ ਜਾਂਦੇ ਸੀ। ਉਹਨਾਂ ਨੂੰ ਆਪਣੇ ਕੰਮ 'ਚ ਉਰਦੂ ਤੇ ਫਾਰਸੀ ਦੇ ਵਿਦਵਾਨਾਂ ਤੇ ਮੌਲਵੀਆਂ ਦੀ ਨਿਰੰਤਰ ਮਦਦ ਲੈਣੀ ਪਈ। ਉਹ ਕਹਿੰਦਾ ਕਿ ਹਾਲਾਂਕਿ ਸਾਨੂੰ ਹਮੇਸ਼ਾ ਪਤਾ ਸੀ ਕਿ ਇਹਦੇ ਲਈ ਕੋਸ਼ਿਸ਼ਾਂ ਕਰਨਾ ਤਾਂ ਬਣਦਾ ਹੀ ਸੀ। ਇੱਕ ਪੈਰਾ ਪੜ੍ਹ ਕੇ ਤਾਂ ਉਹ ਬਹੁਤ ਹੱਸੇ ਸਨ। ਇੱਕ ਜਾਂਚ ਅਧਿਕਾਰੀ ਨੇ ਆਪਣੀ ਖਿਝ ਬਾਰੇ ਲਿਖਿਆ ਸੀ ਕਿ ਕਿਵੇਂ ਉਹਨੂੰ ਆਪਣਾ ਪਿਆਰਾ ਵਾਹਨ ਘੋੜਾ ਇੱਕ ਚੋਰੀ ਦੇ ਕੇਸ ਦੀ ਜਾਂਚ ਦੌਰਾਨ ਤਿੱਖੀ ਧੁੱਪ 'ਚ ਬੰਨ੍ਹਣਾ ਪਿਆ ਸੀ। ਲਓ ਦੱਸੋ, ਇਹ ਵੇਰਵੇ ਪੜ੍ਹ ਕੇ ਤੁਹਾਨੂੰ ਵਾਕਈ ਹੈਰਾਨੀ ਹੁੰਦੀ ਹੈ ਕਿ ਅਸੀਂ ਕਿੰਨੀ ਦੂਰ ਆ ਗਏ ਹਾਂ। ਦੱਸਣਾ ਜ਼ਰੂਰ ਕਮੈਂਟ ਕਰਕੇ। ਸੋ ਦੋਸਤੋ, ਇਹ ਸੀ ਅੱਜ ਦੀ ਬੜੀ ਦਿਲਚਸਪ ਵੀਡੀਓ। ਸੋ ਆਸ ਕरें ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਅਗਲੀ ਦਿਲਚਸਪ ਜਾਣਕਾਰੀ ਨਾਲ। ਦਿਓ ਆਗਿਆ। ਸਤਿ ਸ਼੍ਰੀ ਅਕਾਲ।